ਦੁਕਾਨਦਾਰ ਬੜੇ ਪਰੇਸ਼ਾਨ ਆ, ਤੁਸੀਂ ਦੇਖ ਸਕਦੇ ਆ ਦੁਕਾਨਾਂ ਵੀ ਬੰਦ ਪਈਆਂ ਆ ਤੇ ਉਹ ਡਰਦੇ ਵਿਚਾਰੇ ਪਾਣੀ ਅੰਦਰ ਨਾ ਜਾਵੇ, ਸੋ ਦੁਕਾਨਾਂ ਹੀ ਨਹੀਂ ਖੋਲਦੇ, ਇੱਟਾਂ ਵੀ ਲਾਈਆਂ ਮੂਹਰੇ। ਨੂਰਮਹਿਲ ਰੋਡ ਦੇ ਉੱਤੇ ਆ ਤੁਸੀਂ ਦੇਖ ਸਕਦੇ ਨੂਰਮਹਿਲ ਰੋਡ ਦੇ ਉੱਤੇ ਕੱਲ੍ਹ ਦਾ ਹੀ ਪਾਣੀ ਇੱਥੋਂ ਜਿਹੜਾ ਆ ਲੀਕ ਹੋ ਰਿਹਾ ਆ। ਉਹ ਜਗ੍ਹਾ ਤੋਂ ਪਾਣੀ ਲੀਕ ਹੋ ਰਿਹਾ ਤੇ ਇੱਥੋਂ ਤਾਣੀ ਪਾਣੀ ਸਾਰਾ ਡਰੇਨ ਹੋ ਕੇ ਇਸ ਗਲੀ ਵੱਲ ਨੂੰ ਜਾ ਰਿਹਾ ਔਰ ਸਾਰੇ ਰੌਲਾ ਪਾਉਂਦੇ ਆ ਕਿ ਪਾਣੀ ਦੀ ਸੰਭਾਲ ਕਰੋ, ਬੂੰਦ ਬੂੰਦ ਦੀ ਲੋੜ ਆ ਪਾਣੀ ਦੀ, ਪਰ ਇੱਥੇ ਪ੍ਰਸ਼ਾਸਨ ਦਾ ਕੋਈ ਧਿਆਨ ਨਹੀਂ। ਇੱਥੋਂ ਵੀ ਪਾਣੀ ਲੀਕ ਹੋ ਰਿਹਾ, ਪਾਣੀ ਇੱਥੋਂ ਲੀਕ ਹੋ ਕੇ ਸਾਰਾ ਅੱਗੇ ਜਾ ਰਿਹਾ। ਤੇ ਆਹ ਮੈਡੀਕਲ ਦੀ ਦੁਕਾਨ ਆ, ਦਵਾਈਆਂ ਦੀ, ਦਵਾਈਆਂ ਦੀ ਦੁਕਾਨ ਬੰਦ ਆ ਤੇ ਪਾਣੀ ਇਹਦੇ ਅੰਦਰ ਹੀ ਜਾ ਰਿਹਾ। ਦੇਖੋ, ਸੋ ਆ ਪਿੱਛੇ ਮੈਡੀਕਲ ਸਟੋਰ ਆ ਤੇ ਜਿਹੜੇ ਦਵਾਈਆਂ ਲੈਣ ਵਾਲੇ ਲਗਾਤਾਰ ਆਉਂਦੇ ਆ ਤੇ ਪਾਣੀ ਦੀ ਸਮੱਸਿਆ ਕਰਕੇ ਮੂਹਰੇ ਪਾਣੀ ਖੜਾ ਤੇ ਦੁਕਾਨ ਦੇ ਵਿੱਚ ਪਾਣੀ ਵੜ ਵੜ ਰਿਹਾ ਨਾਲ। ਤੇ ਹੋਰ ਵੀ ਦੁਕਾਨਦਾਰ ਜਿਹੜੇ ਲਾਗੇ ਖੜੇ ਆ, ਇਹ ਵੀ ਬੜੇ ਪਰੇਸ਼ਾਨ ਆ। ਹਾਂਜੀ, ਇਹ ਪਾਣੀ ਦੀ ਸਮੱਸਿਆ ਕਿੱਦਣ ਦੀ ਹੈ ਜੀ? ਕੱਲ੍ਹ ਦੀ, ਕੱਲ੍ਹ ਦਾ ਚੱਲ ਰਿਹਾ
ਇਹ ਜੀ ਪਾਣੀ ਚੱਲ ਚੱਲ ਰਿਹਾ ਪਰਸੋਂ ਦਾ ਜੀ।
ਅੱਛਾ।
ਇਹ ਐਤਵਾਰ ਨੂੰ ਰਿਲਾਇੰਸ ਵਾਲੇ ਆਏ ਸੀ, ਅਸੀਂ ਦੁਕਾਨ ਬੰਦ ਸੀ, ਉਹ ਪਾਈਪ ਪਾ ਕੇ ਗਏ ਆ। ਉਸ ਤੋਂ ਬਾਅਦ ਕੋਈ ਪਾਈਪ ਟੁੱਟ ਗਈ ਉਹਨਾਂ ਕੋਲ, ਉਸ ਤੋਂ ਬਾਅਦ ਪਾਣੀ ਲੀਕ ਕਰਨਾ ਸ਼ੁਰੂ ਹੋ ਗਿਆ।
ਹਾਂ,
ਪਹਿਲਾਂ ਥੋੜ੍ਹਾ ਕਰਦਾ ਸੀਗਾ, ਉਸ ਤੋਂ ਬਾਅਦ ਜ਼ਿਆਦਾ ਕਰਨ ਲੱਗ ਪਿਆ।
ਰਿਲੇ ਅੱਛਾ, ਰਿਲਾਇੰਸ ਵਾਲੇ ਆਏ ਸੀ?
ਰਿਲਾਇੰਸ ਵਾਲੇ ਪਾਈਪ ਪਾਉਂਦੇ ਥੱਲੇ ਉਹ ਜ਼ਮੀਨ ਚੋਂ, ਉਹ ਬੰਦੇ ਆਏ ਸੀਗੇ।
ਓਕੇ, ਅੱਛਾ, ਤੇ ਤੂੰ
ਸਾਡੀ ਸ਼ਾਪ ਬੰਦ ਕਰਕੇ ਉਹ ਟੋਇਆ ਪੱਟ ਗਏ ਸੀਗੇ, ਪਾਈਪ ਨਾਲ ਕਨੈਕਸ਼ਨ ਉਹਨਾਂ ਨੂੰ ਮਿਲਿਆ ਨਹੀਂ ਕੁਛ, ਉਹ ਅੰਦਰ ਛੱਡ ਗਏ।
ਹਾਂ ਹਾਂ ਉਹਦੇ ਛੱਡ ਗਏ, ਫਿਰ ਮੁੜ ਕੇ ਅਗਲੇ ਦਿਨ ਨਹੀਂ ਆਏ ਉਹ।
ਹਾਂਜੀ, ਨਹੀਂ ਆਏ।
ਤੇ ਫਿਰ ਤੁਸੀਂ ਇਹਦੀ ਕੰਪਲੇਂਟ ਕੀਤੀ ਕਿਹਨਾਂ ਨੂੰ?
ਕੰਪਲੇਂਟ ਕੀਤੀ ਹੋਈ ਹੈ ਜੀ, ਆਹ ਭਾਜੀ ਨੇ ਕੰਪਲੇਂਟ ਲਿਖਾਈ ਹੋਈ ਹੈ।
ਕੀ ਕਿਹਨੂੰ ਕੰਪਲੇਂਟ ਲਿਖਾਈ ਹੈ ਜੀ?
ਮੈਂ ਕਾਰਪੋਰੇਸ਼ਨ ਦਫ਼ਤਰ ਕੰਪਲੇਨ ਲਿਖਾਈ ਹੈ।
ਕੰਪਲੇਂਟ ਕਿਹਨਾਂ ਨੂੰ ਲਿਖਾਈ ਆ? ਤੇ ਜਿਹੜੇ ਡਿਸਪੋਜ਼ਲ ਵਾਲੇ ਆ, ਪਾਣੀ ਵਾਲੇ?
ਨਹੀਂ, ਜਿਹੜਾ ਦਫ਼ਤਰ ਆ ਉੱਥੇ ਉੱਥੇ ਲਿਖਾਈ ਹੈ ਜਾ ਕੇ।
ਅੱਛਾ ਜੀ, ਪਰਸੋਂ ਦੀ ਕੰਪਲੇਂਟ ਲਿਖੀ ਹੈ ਤੁਹਾਡੀ?
ਹਾਂਜੀ ਹਾਂਜੀ, ਪਰਸੋਂ ਕੱਲ ਦੀ।
ਕੱਲ੍ਹ ਦੀ?
ਹਾਂਜੀ, ਪਰਸੋਂ ਉੱਦਾਂ ਮੈਂ ਕਹਿ ਕੇ ਆਇਆ ਸੀ ਉਹਨਾਂ ਨੂੰ।
ਦੇਖੋ ਭਾਜੀ, ਸਾਨੂੰ ਪਹਿਲਾਂ ਤਾਂ ਗੱਲ ਇਹ ਆ ਬਈ ਇਹ ਤਾਂ ਨਗਰ ਕੌਂਸਲ ਜਿਹੜੀ ਪਰਮਿਸ਼ਨ ਦਿੰਦੀ ਹੈ ਨਾ, ਇਹ ਤਾਂ ਪਹਿਲਾਂ ਉਹਨਾਂ ਦੀ ਜ਼ਿੰਮੇਵਾਰੀ ਬਣਦੀ ਆ।
ਹਾਂ, ਬਿਲਕੁਲ,
ਠੀਕ ਹੈ ਜੀ। ਉਸ ਤੋਂ ਬਾਅਦ ਹੁਣ ਪੱਟਿਆ ਤਾਂ ਜ- ਨਗਰ ਕੌਂਸਲ ਨੂੰ ਦੇਖਣਾ ਚਾਹੀਦਾ ਪਹਿਲਾਂ ਆ ਕੇ ਇੱਥੇ ਨਾ।
ਹਾਂ ਹਾਂ
ਇਹ ਜ਼ਿੰਮੇਵਾਰੀ ਜੇ ਕੋਈ ਪਰਮਿਸ਼ਨ ਦਿੰਦੀ ਆ ਜੀਓ ਨੂੰ ਜਾਂ ਰਿਲਾਇੰਸ ਕੰਪਨੀ ਵਾਲਿਆਂ ਜਿਹਨਾਂ ਨੂੰ ਵੀ ਦਿੰਦੀ ਆ, ਇਹ ਉਹਨਾਂ ਦੀ ਪਰਮਿਸ਼ਨ ਦਿੱਤੀ ਆ ਤੇ ਹੁਣ ਜ਼ਿੰਮੇਵਾਰੀ ਵੀ ਉਹਨਾਂ ਦੀ ਬਣਦੀ ਨਗਰ ਕੌਂਸਲ ਦੀ, ਉਹ ਆ ਕੇ ਦੇਖਣ ਆ ਕੇ ਕੀ ਪ੍ਰੋਬਲਮ ਹੈ।
ਹੂੰ ਮੁੜ ਕੇ ਉਹਨਾਂ ਨੇ ਆਏ, ਮੁੜ ਕੇ ਉਹ ਆਏ ਨਹੀਂ,
ਉਹ ਕੋਈ ਨਹੀਂ ਹਜੇ ਤੱਕ ਆਇਆ ਇੱਥੇ, ਤੈ- ਦੋ ਦਿਨ ਹੋ ਗਏ ਲਗਾਤਾਰ ਪਾਣੀ ਚੱਲਦਿਆਂ ਨੂੰ।
ਤੇ ਟੋਇਆ ਵੀ ਉਹਨਾਂ ਨੇ ਪੱਟਿਆ, ਟੋਇਆ ਵੀ ਉਹਨਾਂ ਨੇ ਪੱਟਿਆ ਤਾਂ ਬੰਦ ਵੀ ਨਹੀਂ ਕਰਨ ਆਇਆ ਟੋਇਆ।
ਬੰਦ ਵੀ ਨਹੀਂ ਕਰਨੇ, ਜਾਣੀ ਕਿ ਉਹਨੂੰ ਪੂਰ ਕੇ ਵੀ ਨਹੀਂ ਗਏ ਤੇ ਪਾਣੀ ਵੀ, ਪਾਣੀ ਦਾ ਪੈਪ ਤੋੜ ਕੇ ਪਰੇ ਹੋ ਗਏ।
ਹਾਂ ਹਾਂ ਹਾਂਜੀ ਹਾਂਜੀ।
ਸੋ ਦੇਖ ਸਕਦੇ ਪਾਣੀ ਦਾ ਪੈਪ ਤੋੜ ਕੇ ਪਰੇ ਹੋ ਗਏ ਤੇ ਆਪ ਚੱਲ ਗਏ, ਮੁੜ ਕੇ ਖਬਰ ਵੀ ਨਹੀਂ ਲਈ। ਸੋ ਆਪਾਂ ਇੰਨਾ ਕੁ ਜ਼ਿਆਦਾ ਸੋਸ਼ਲ ਮੀਡੀਆ ਤੇ ਰੌਲਾ ਪੈਂਦਾ ਆ ਜਾਂ ਸਾਰੇ ਕਹਿੰਦੇ ਆ ਵੀ ਪਾਣੀ ਦੀ ਲੋੜ ਆ, ਬੂੰਦ ਬੂੰਦ ਪਾਣੀ ਚਾਹੀਦਾ, ਪਰ ਇੱਥੇ ਪਾਣੀ ਲਗਾਤਾਰ ਜਿਹੜਾ ਉਹ ਇਹ ਡਰੇਨ ਹੋ ਰਿਹਾ, ਲਗਾਤਾਰ ਪਾਣੀ ਜਿਹੜਾ ਬਰਬਾਦ ਹੋ ਰਿਹਾ। ਤੇ ਪ੍ਰਸ਼ਾਸਨ ਇੱਦਾਂ ਦੇ ਜਿਹੜੇ ਕਰਿੰਦੇ ਆ ਉਹਨਾਂ ਨੂੰ ਪਹਿਲੀ ਗੱਲ ਤਾਂ ਇਜਾਜ਼ਤ ਨਹੀਂ ਦੇਣੀ ਚਾਹੀਦੀ ਇੱਦਾਂ ਟੋਏ ਪੱਟਣ ਦੀ। ਜੇ ਦਿੱਤੀ ਆ ਤੇ ਉਹਨਾਂ ਦੀ ਜ਼ਿੰਮੇਵਾਰੀ ਬਣਦੀ ਆ ਕਿ ਉਸ ਜਿਹੜਾ ਪੈਪ ਤੋੜਿਆ ਉਹਨੂੰ ਠੀਕ ਕਰਵਾ ਕੇ ਜਾਣ। ਸੋ।